ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ سامنے ਆ ਰਹੀ ਹੈ ਜਿੱਥੇ ਇੱਕ ਗੁਰੂ ਕੀ ਵਡਾਲੀ ਵਿਖੇ ਆਟਾ ਚੱਕੀ ਦੀ ਦੁਕਾਨ ਦੇ ਉੱਤੇ ਅੱਨੇਵਾ ਫਾਇਰਿੰਗ ਹੋਈ ਹੈ ਤੋਂ ਦੱਸਦੇ ਨੇ ਆ ਕਿ ਗੱਡੀਆਂ ਵਿੱਚ ਸਵਾਰ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਦੁਕਾਨ ਦੇ ਉੱਤੇ ਕਰਦੇ ਨੇ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਸ ਵੇਲੇ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ so, uh, CCTV ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਿਆ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ ਸ਼ੀਸ਼ੇ ਦੇ ਦਰਵਾਜ਼ੇ ਨੇ ਉਸਤੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਫਿਲਹਾਲ ਜੋ ਦੁਕਾਨਦਾਰ ਹੈ ਉਹਨਾਂ ਦਸੰਦ ਮੁਤਾਬਕ ਜਿਸ ਵੇਲੇ ਇਹ ਫਾਇਰਿੰਗ ਹੋਈ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਪਰ ਉਹਨਾਂ ਨੇ ਸ਼ੱਕ ਜਤਾਇਆ ਕੁਝ ਲੋਕਾਂ ਤੇ ਜਿਸ ਆਧਾਰ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ ਔਰ ਪੁਲਿਸ ਆਪਣੀ ਜਾਨ ਜਿਹੜੀ ਹੈ ਉਹ ਕਰਦੀ ਨਜ਼ਰ ਵੀ ਆ ਰਹੀ ਹੈ ਫਿਲਹਾਲ ਦੱਸ ਦिए ਕਿ ਜਿਹੜੇ ਦੁਕਾਨਦਾਰ ਹੈ ਉਸਦੇ ਕਹਿਰ ਮੁਤਾਬਕ ਪੁਰਾਣੀ ਰੰਜਿਸ਼ ਜੋ ਹੈ ਉਸਦੀ ਚਲ ਰਹੀ ਸੀ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਤੇ ਉਹਨਾਂ ਨੇ ਇਹ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਕੀਤਾ ਹੈ ਕਿ ਇਹਨਾਂ ਵੱਲੋਂ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹਾਲਾਂਕਿ ਜੋ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ ਉਹ ਪੰਚਾਇਤ 'ਚ ਵਾਕੇ ਉਸ ਦਾ ਹੱਲ ਵੀ ਹੋ ਗਿਆ ਸੀ ਪਰ ਖੁੰਦਕ ਜਿਹੜੀ ਹੈ ਉਹ ਪਿੰਡ ਦਾ ਇਹ ਸ਼ਖਸ ਜਿਹੜਾ ਹੈ ਜਿਸ ਦਾ ਨਾਮ ਇਸ ਦੁਕਾਨਦਾਰ ਵੱਲੋਂ ਲਿਆ ਜਾ ਰਿਹਾ ਹੈ ਉਹ ਆਪਣੇ ਮਨ ਦੇ ਵਿੱਚ ਰੱਖਦਾ ਸੀ ਔਰ ਉਸ ਨੇ ਹੀ ਉਸ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਕੀਤੀ ਹੈ ਦੁਕਾਨਦਾਰ ਦੇ ਦੱਸਣ ਮੁਤਾਬਕ ਜਦੋਂ ਉਸ ਵੇਰੇ ਪਹੁੰਚਿਆ ਆਪਣੀ ਦੁਕਾਨ ਖੋਲੀ ਤਾਂ ਉਹ ਦੇਖ ਕੇ 당ਗ ਰਹਿ ਗਿਆ ਕਿ ਉਸ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੇ ਨਿਸ਼ਾਨ ਨਜ਼ਰ ਆਏ ਜੋ ਸ਼ੀਸ਼ੇ ਦਾ ਦਰਵਾਜ਼ਾ ਸੀ ਸ਼ਟਰ ਤੋਂ ਬਾਅਦ ਜੋ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਸ ਨੂੰ ਨੂੰ ਨੁਕਸਾਨੇ ਗਏ ਨੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਉੱਥੇ ਨਜ਼ਰ ਆ ਰਹੇ ਨੇ ਸੋ ਪੀੜਿਤ ਪਰਿਵਾਰ ਜਿਹੜਾ ਹੈ ਉਹ ਪੁਲਿਸ ਤੋਂ ਇਨਸਾਫ ਮੰਗ ਰਿਹਾ ਹੈ ਔਰ ਆਪਣੀ ਸਿਕਿਉਰਿਟੀ ਮੰਗ ਰਿਹਾ ਹੈ ਕਿ ਅਜੇਹੇ ਜਿਹੜੇ ਸ਼ਖਸ ਨੇ ਉਹ ਉਹਨਾਂ ਤੋਂ ਜਾਨ ਦਾ ਖਤਰਾ ਉਹਨਾਂ ਦਾ ਬਣਿਆ ਹੋਇਆ ਹੈ ਫਿਲਹਾਲ ਇਹ ਜੋ ਸ਼ੱਕ ਜਤਾਇਆ ਗਿਆ ਦੁਕਾਨਦਾਰ ਵੱਲੋਂ ਉਹ ਇਸ ਪੂਰੀ ਸਾਜ਼ਿਸ਼ ਵਿੱਚ ਸ਼ਾਮਲ ਹੈ ਜਾਂ ਨਹੀਂ ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਗਣਿਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਹੋਈ ਹੈ ਅੰਨੇ ਵਾਰ ਫਾਇਰਿੰਗ ਕੀਤੀ ਹੈ ਉਸ ਵੇਲੇ ਜੋ ਦੁਕਾਨਦਾਰ ਸੀ ਉਹ ਘਰ ਜਾ ਚੁੱਕਾ ਸੀਗਾ ਦੁਕਾਨਾ ਦੁਕਾਨ ਜਿਹੜੀ ਸੀ ਉਹ ਆਟਾ ਚੱਕੀ ਦੁਕਾਨ ਹੈ ਉਹ ਬੰਦ ਕਰ ਚੁੱਕਾ ਸੀਗਾ ਨਹੀਂ ਤਾਂ ਕੋਈ ਵੀ ਅਨਸਖਾਮੀ ਘਟਨਾ ਜਿਹੜੀ ਹੈ ਉਹ ਪਹੁੰਚ ਸਕਦੀ ਹੋ ਸਕਦੀ ਸੀ ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿਉਂਕਿ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਸ਼ਖਸ ਜਿਹੜੇ ਅਨਨੇਵਾਫ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਚਲੇ ਜਾਂਦੇ ਨੇ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਦੁਕਾਨਦਾਰ ਕੀ ਕੁਝ ਕਹਿ ਰਿਹਾ ਤੁਹਾਨੂੰ ਸੁਣਾ ਦਿੰਦੇ ਆ ਨਾਲ ਦੇ ਨਾਲ ਪੁਲਿਸ ਹੁਣ ਕੀ ਕਾਰਵਾਈ ਅਮਲ ਚੁਲਿਆ ਰਹੀ ਹੈ ਆਓ ਸੁਣਦੇ ਆ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਬਣ ਗੁਰੂ ਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਕੇ ਜੀ ਕਿੰਨਾ ਵੱਲੋਂ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹੇ ਜੀ ਉਹ ਵੀ ਗੁਰੂਗ੍ਰਿ ਬਟਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਿਆ ਕੀ وجہ ਕੀ ਹੈ ਕੋਈ وجہ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬਜਰਾਇਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮੇਰੇ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹਾਂ ਜੀ ਹਾਂ ਜੀ ਬਿਲਕੁਲ ਉਹਨੇ ਮਾਰੀਆਂ ਜੀ ਹਾਂ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ ਹਾਂ ਜੀ ਕੈਮਰੇ ਜਗੱਡੀਆਂ ਦੋ ਇਨਾਂ ਕਾ ਇੱਕ ਬਰੀਆ ਗੱਡੀ ਤੇ ਖੋਜ ਉਹਨਰ ਆ ਵਿੱਚ ਘੁੰਮਣ ਡੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਆਣੇ ਸਾਨੂੰ ਇਹ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਸ ਸ਼ੈਟਰ ਬੰਦ ਹੀ ਜੀ ਸ਼ੀਸ਼ੇ ਦੇ ਵਿੱਚ ਸ਼ੈਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਹੈ ਨਾ ਜੀ ਹਾਂ ਜੀ ਦੁਕਾਨ ਖੋਲੀ ਉਹ ਤੋਂ ਪਤਾ ਲੱਗਾ ਹਾਂ ਜੀ ਉਹ ਤੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ ਤੇ ਤੁਸੀਂ ਸ਼ੋਰ ਹੈ ਜੀ ਉਹਨਾਂ ਵੱਲੋਂ ਹੀ ਹੈ ਸਭ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈਗੇ ਨੇ ਜੀ ਹਾਂ ਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕਿਥੇ ਦੀ ਹਾਂ ਜੀ ਸ੍ਰੀ ਮੁਖਤਾਜ ਸਿੰਘ ਆਏ ਸੀ ਐਸਆਈ ਅੱਛਾ ਉਹ ਮੌਕੇ ਵੇਖ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਣਗੇ ਲੱਗੇ ਤੇ ਹਜੇ ਤੱਕ ਆਇਆ ਕਿ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਸਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰਿਆ ਨਾ ਉਹ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹ ਕੋਈ ਨੋਟ ਕਰਾ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹਰੇ ਜੀ ਘੋੜੀਆਂ ਚੜੀਆਂ ਨੇ ਕੋਈ ਨਹੀਂ ਸਰ ਦੇਖੋ ਪਲੀਜ਼ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਰਿਪੋਰਟ ਨਾਲ ਜਾਣੂ ਕਰਾਂਗੇ